ਹੈਲੋ, ਸਤਿ ਸ਼੍ਰੀ ਅਕਾਲ ਗਾਇਸ, ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਅੱਜ ਅਸੀਂ ਬਣਾਵਾਂਗੇ ਰੋਟੀ ਵਾਲਾ ਪੀਜ਼ਾ, ਜਿਹਦੇ ਲਈ ਮੈਂ ਇੱਕ ਰੋਟੀ ਲੈ ਲਈ ਹੈ। ਇਹਦੇ ਉੱਤੇ ਅਸੀਂ ਸੌਸ ਲਾ ਦਿੱਤੀ ਆ। ਉਸ ਤੋਂ ਬਾਅਦ ਇਹਦੇ ਤੇ ਥੋੜ੍ਹੀ ਜਿਹੀ ਔਰੀਗੈਨੋ, ਥੋੜ੍ਹਾ ਜਿਹਾ ਚਿਲੀ ਫਲੈਕਸ ਪਾ ਕੇ, ਤੇ ਇੱਕ ਸਾਈਡ ਅਸੀਂ ਥੋੜ੍ਹੀ ਜਿਹੀ ਸ਼ਿਮਲਾ ਮਿਰਚ ਕੱਟ ਲਈ ਸੀਗੀ ਤੇ ਥੋੜ੍ਹੇ ਜਿਹੇ ਪਿਆਜ਼, ਜਿਨ੍ਹਾਂ ਨੂੰ ਮੈਂ ਤੇਲ ਗਰਮ ਕਰਕੇ ਉਹਦੇ ਵਿੱਚ ਚੰਗੀ ਤਰ੍ਹਾਂ ਫਰਾਈ ਕਰ ਲਿਆ ਆ, ਕਿਉਂਕਿ ਜਦੋਂ ਆਪਾਂ ਪੀਜ਼ਾ ਬਣਾਉਂਦੇ ਆ ਨਾ, ਤਾਂ ਉਸ ਤੋਂ ਬਾਅਦ ਸਬਜ਼ੀਆਂ ਥੋੜ੍ਹੀਆਂ ਕੱਚੀਆਂ ਰਹਿ ਜਾਂਦੀਆਂ। ਤੇ ਇੱਧਰ ਫਰਾਈ ਕਰਨ ਤੋਂ ਬਾਅਦ ਮੈਂ ਸਬਜ਼ੀਆਂ ਇਹਦੇ ਰੋਟੀ ਦੇ ਉੱਤੇ ਲਾ ਦਿੱਤੀਆਂ ਆ। ਤੇ ਉਸ ਤੋਂ ਬਾਅਦ ਅਸੀਂ ਮੋਜ਼ਰੇਲਾ ਚੀਜ਼ ਪਾ ਦੇਵਾਂਗੇ। ਚੀਜ਼ ਤੁਸੀਂ ਆਪਦੇ ਅਕੋਰਡਿੰਗ ਪਾ ਸਕਦੇ ਹੋ, ਚਾਹੇ ਵੱਧ ਪਾ ਲਓ, ਚਾਹੇ ਘੱਟ ਪਾ ਲਓ। ਹਾਂਜੀ, ਇੱਕ ਸਾਈਡ ਮੈਂ ਤਵਾ ਗਰਮ ਹੋਣ ਲਈ ਰੱਖ ਦਿੱਤਾ ਸੀਗਾ ਤੇ ਇੱਧਰ ਅਸੀਂ ਪੀਜ਼ਾ ਰੈਡੀ ਕਰ ਲਿਆ ਆ। ਤਵੇ ਉੱਤੇ ਮੈਂ ਥੋੜ੍ਹਾ ਜਿਹਾ ਘਿਓ ਲਾ ਦਿੱਤਾ ਸੀਗਾ, ਜਿਹਦੇ ਨਾਲ ਕਿ ਸਾਡੀ ਜਿਹੜੀ ਰੋਟੀ ਆ ਉਹ ਥੱਲੋਂ ਸੜੇ ਨਾ। ਉਸ ਤੋਂ ਬਾਅਦ ਅਸੀਂ ਇਹਨੂੰ ਵੱਧ ਤੋਂ ਵੱਧ 4 ਤੋਂ 5 ਮਿੰਟ ਲਈ ਹੀ ਪਕਾਉਣਾ ਹੈ। ਉਸ ਤੋਂ ਬਾਅਦ ਸਾਡਾ ਪੀਜ਼ਾ ਰੈਡੀ ਹੋ ਜਾਊਗਾ। ਪੀਜ਼ੇ ਨੂੰ ਵਾਪਸ ਪਲੇਟ 'ਚ ਪਾਉਣ ਤੋਂ ਬਾਅਦ ਅਸੀਂ ਇਹਦੇ ਵਿੱਚ ਤੇ ਥੋੜ੍ਹੀ ਜਿਹੀ ਔਰੀਗੈਨੋ ਤੇ ਥੋੜ੍ਹਾ ਜਿਹਾ ਚਿਲੀ ਫਲੈਕਸ ਹੋਰ ਪਾ ਦਾਂਗੇ ਤੇ ਸੌਸ ਨਾਲ ਇੰਜੋਏ ਕਰਾਂਗੇ। ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ।